ਸਤਿ ਸ਼੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਅੱਜ ਅਸੀਂ ਇਸ ਚੈਨਲ ਤੇ ਤੁਹਾਡੇ ਲਈ ਲੈ ਕੇ ਆਏ ਹਾਂ ਵੀਡੀਓ ਪੈਚ ਵਰਕ ਦੇ ਡਿਜ਼ਾਈਨ ਸੰਬੰਧੀ। ਉਹ ਵੀਡੀਓ ਕੀ ਆ, ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਵੀ ਪੈਚ ਵਰਕ ਦਾ ਜਿਹੜਾ ਡਿਜ਼ਾਈਨ ਆ, ਉਹਦੇ ਲਈ ਆਪਾਂ ਛਾਪਾ ਕਿਸ ਤਰੀਕੇ ਨਾਲ ਉਤਾਰਨਾ। ਅਮਨ ਤੁਹਾਨੂੰ ਸਾਰਾ ਡਿਟੇਲ 'ਚ ਦੱਸਣਗੇ ਤੇ ਤੁਸੀਂ ਸਾਰੀ ਵੀਡੀਓ ਦੇਖਿਓ ਤੇ ਸਿੱਖਣ ਦੀ ਕੋਸ਼ਿਸ਼ ਕਰਿਓ। ਤੇ ਬਹੁਤ ਵਧੀਆ ਵੱਖਰਾ ਤਰੀਕਾ ਇਹ, ਤੇ ਦੂਜੇ ਛਾਪੇ ਦੇ ਡਿਜ਼ਾਈਨ ਨਾਲੋਂ ਥੋੜ੍ਹਾ ਜਿਹਾ ਵੱਖਰਾ। ਪਹਿਲਾਂ ਪੈਚ ਲਾਇਆ, ਉਸ ਤੋਂ ਬਾਅਦ ਜਿਹੜਾ ਉਹਦੇ ਉੱਤੇ ਡਿਜ਼ਾਈਨ ਸੀਗਾ ਨਾ, ਉਹਦਾ ਛਾਪਾ ਉਤਾਰਿਆ ਗਿਆ। ਤੁਸੀਂ ਸਾਰੀ ਵੀਡੀਓ ਦੇਖਿਓ, ਸਕਿੱਪ ਨਾ ਕਰਿਓ, ਕਿਉਂ ਜੇਕਰ ਆਪਾਂ ਸਕਿੱਪ ਕਰਦੇ ਹਾਂ ਤਾਂ ਕੋਈ ਵੀ ਜਾਣਕਾਰੀ ਹੁੰਦੀ ਹੈ ਨਾ ਜਿਹੜੀ, ਉਹ ਅਧੂਰੀ ਰਹਿ ਜਾਂਦੀ ਆ, ਤਾਂ ਆਪਾਂ ਸਿੱਖ ਨਹੀਂ ਸਕਦੇ। ਤੇ ਸਾਰੀ ਵੀਡੀਓ ਦੇਖਿਓ ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ। ਚਲੋ ਜੀ, ਆਪਾਂ ਦੇਖਦੇ ਹਾਂ ਕੀ ਤਰੀਕਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਨਵੀਂ ਵੀਡੀਓ। ਜਿਵੇਂ ਕਿ ਆਪਾਂ ਨੇ ਪਹਿਲਾਂ ਵੀ ਪੈਚ ਵਰਕ ਦੀ ਵੀਡੀਓ ਪਾਈ ਸੀ ਵੀ ਪੈਚ ਕਿਵੇਂ ਆਪਾਂ ਲਗਾ ਸਕਦੇ ਹਾਂ ਸੂਟ ਦੇ ਉੱਪਰ, ਅਤੇ ਇਹ ਆਪਾਂ ਸੂਟ ਦੇ ਉੱਪਰ ਪੈਚ ਅਟੈਚ ਕਰ ਲਿਆ ਸੀ ਅਤੇ ਬਾਕੀ ਜਿਹੜਾ ਇਹਦੇ ਉੱਪਰ ਮਤਲਬ ਕੱਟ ਵਰਕ ਵਾਲਾ ਡਿਜ਼ਾਇਨ ਸੀ, ਉਹ ਆਪਾਂ ਇਹਦੇ 'ਤੇ ਕਟਿੰਗ ਕਰ ਰਹੇ ਹਾਂ ਹੁਣ ਵੀ ਕਿਵੇਂ ਕਿਵੇਂ ਆਪਾਂ ਇਹਦੇ 'ਤੇ ਕਟਿੰਗ ਕਰਨਾ। ਪਹਿਲਾਂ ਇਹਦੇ 'ਤੇ ਪੈਚ ਨੂੰ ਆਪਾਂ ਨੇ ਅਟੈਚ ਕਰ ਲਿਆ, ਉਸ ਤੋਂ ਬਾਅਦ ਆਪਾਂ ਕੱਟ ਵਰਕ ਜਿਹੜਾ ਬਣਿਆ ਹੋਇਆ ਸੀ ਹੈ ਨਾ ਡਿਜ਼ਾਇਨ, ਉਹਦੇ ਹਿਸਾਬ ਨਾਲ ਥੋੜ੍ਹਾ ਥੋੜ੍ਹਾ ਕੱਟ ਕਟਿੰਗ ਕਰ ਦਾਂਗੇ। ਇਹ ਕੱਪੜਾ ਜਿਹੜਾ ਵਿੱਚ ਆਪਾਂ ਨੇ ਡਿਜ਼ਾਇਨ ਹੋਰ ਰੈਡੀ ਕਰਨਾ, ਇਹ ਕੱਟ ਵਰਕ ਵਾਲਾ ਡਿਜ਼ਾਇਨ ਹੈ। ਇਹ ਆਪਾਂ ਨੇ ਡਿਜ਼ਾਇਨ ਪਹਿਲਾਂ ਆਪਾਂ ਇਹਦੇ 'ਤੇ ਕੱਪੜੇ ਦੇ ਉੱਪਰ ਟਰੇਸ ਕਰ ਲਿਆ ਸੀਗਾ ਕੱਟ ਵਰਕ, ਅਤੇ ਉਸ ਤੋਂ ਬਾਅਦ ਇਹਨੂੰ ਆਪਾਂ ਨੇ ਮਤਲਬ ਸੂਟ ਦੇ ਉੱਪਰ ਅਟੈਚ ਕਰ ਲਿਆ। ਉਸ ਅਟੈਚ ਕਰਨ ਤੋਂ ਬਾਅਦ ਇੱਕ ਨੰਬਰ ਦੇ ਟਾਂਕੇ ਨਾਲ ਆਪਾਂ ਨੇ ਇਹ ਅਟੈਚ ਕੀਤਾ, ਫਿਰ ਇਹਦੀ ਆਪਾਂ ਨੇ ਕਟਿੰਗ ਕੀਤੀ। ਹੁਣ ਆਪਾਂ ਇਹ ਜਿਹੜਾ ਡਿਜ਼ਾਇਨ ਕਟਿੰਗ ਕਰਕੇ ਬਣਾਇਆ, ਇਹ ਆਪਾਂ ਨੇ ਮੂਰੀਆਂ 'ਤੇ ਬਣਾਇਆ, ਬਾਂਹ ਦੀਆਂ 'ਤੇ, ਅਤੇ ਬਾਕੀ ਆਪਾਂ ਨੇ ਸਲਵਾਰ ਦੀਆਂ ਮੂਰੀਆਂ 'ਤੇ ਤਿਆਰ ਕੀਤਾ ਇਹ ਡਿਜ਼ਾਇਨ। ਅਤੇ ਇਸ ਤਰ੍ਹਾਂ ਇਹ ਮੂ ਸਲਵਾਰ ਦੀਆਂ ਮੂਰੀਆਂ ਆ ਗਈਆਂ। ਉਹ ਜਿਹੜੀਆਂ ਪਹਿਲਾਂ ਆਪਾਂ ਨੇ ਦੇਖੀਆਂ ਨੇ, ਉਹ ਕਮੀਜ਼ ਦੀਆਂ ਬਾਹਾਂ ਦੀਆਂ ਮੂਰੀਆਂ ਸੀਗੀਆਂ। ਅਤੇ ਇਸ ਤਰ੍ਹਾਂ ਆਪਾਂ ਨੇ ਇਹਦੇ ਵਿੱਚ ਫਲਾਵਰ ਦਾ ਡਿਜ਼ਾਇਨ ਤਿਆਰ ਕਰਨਾ। ਜਿਵੇਂ ਇਹ ਆਪਾਂ ਨੇ ਪੈਚ ਅਟੈਚ ਕੀਤਾ ਇਹਦੇ 'ਤੇ, ਇਸੇ ਤਰ੍ਹਾਂ ਆਪਾਂ ਕਿਵੇਂ ਵੀ ਘੇਰੇ 'ਤੇ ਵੀ ਆਪਾਂ ਡਿਜ਼ਾਇਨ ਤਿਆਰ ਕਰ ਸਕਦੇ ਹਾਂ। ਇਹ ਇਹਦਾ ਗਲਾ ਗਾ, ਗਲੇ 'ਤੇ ਆਪਾਂ ਨੇ ਹੋਰ ਡਿਜ਼ਾਇਨ ਤਿਆਰ ਕੀਤਾ ਹੋਇਆ। ਇਹਦੇ 'ਚ ਥੋੜ੍ਹਾ ਜਿਹਾ ਟਰੇਸ ਘੱਟ ਦਿਸਦੀ ਹੈ ਕਿਉਂਕਿ ਇਹ ਸ਼ਾਈਨਿੰਗ ਵਾਲਾ ਕੱਪੜਾ ਹੈ, ਨੀਲ ਨਾਲ ਆਪਾਂ ਨੇ ਛਾਪਿਆ ਇਹ। ਅਤੇ ਇਹ ਵਾਲਾ ਡਿਜ਼ਾਇਨ ਜਿਹੜਾ ਆਪਾਂ ਟਰੇਸ ਪੇਪਰ ਹੈ ਨਾ, ਇਹਦੇ 'ਤੇ ਆਪਾਂ ਨੇ ਹਾਫ ਗਲੇ ਦਾ ਡਿਜ਼ਾਇਨ ਤਿਆਰ ਕੀਤਾ ਸੀ। ਇਹ ਆਪਾਂ ਨੇ ਹਾਫ ਉੱਧਰ ਦੋਨੋਂ ਸਾਈਡ 'ਤੇ ਰੱਖ ਕੇ ਆਪਾਂ ਨੇ ਗਲਾ ਰੈਡੀ ਕੀਤਾ। ਅਤੇ ਇਹ ਵਾਲਾ ਜਿਹੜਾ ਹੁਣ ਆਪਾਂ ਟਰੇਸ ਉਤਾਰ ਰਹੇ ਹਾਂ, ਇਹ ਆਪਾਂ ਪੈਚ ਦੇ ਉੱਪਰ ਇਸ ਤਰ੍ਹਾਂ ਟਰੇਸ ਉਤਾਰਦੇ ਹਾਂ। ਪਹਿਲਾਂ ਆਪਾਂ ਨੇ ਟਰੇਸ ਪੈਚ ਲਗਾ ਲਿਆ, ਲਗਾ ਕੇ ਉਹਨੂੰ ਇੱਕ ਜੀ ਇੱਕ ਨੰਬਰ ਦੇ ਟਾਂਕੇ ਨਾਲ ਅਟੈਚ ਕਰ ਲਿਆ। ਅਤੇ ਉਸ ਤੋਂ ਬਾਅਦ ਹੁਣ ਆਪਾਂ ਜਿਹੜਾ ਇਹਦੇ ਵਿੱਚ ਫਲਾਵਰ ਬਣਾਉਣਾ, ਹੁਣ ਆਪਾਂ ਉਹਦੀ ਟਰੇਸ ਉਤਾਰ ਰਹੇ ਹਾਂ।
ਅਤੇ ਪੈਚ ਵਾਲੀ ਵੀਡੀਓ ਮੈਂ ਪਹਿਲਾਂ ਤੁਹਾਨੂੰ ਫਲਾਵਰ ਬਣਾ ਕੇ ਹੈ ਨਾ ਉਹਦੇ 'ਤੇ ਦੱਸ ਚੁੱਕੀ ਹਾਂ ਵੀ ਪੈਚ ਆਪਾਂ ਕਿਸ ਤਰ੍ਹਾਂ ਬਣਾ ਸਕਦੇ ਹਾਂ ਪੈਚ ਵਰਕ। ਇਹ ਹੈ ਨੀਚੇ ਵਾਲਾ ਪੈਚ ਹੈ, ਫੁੱਲ ਇਹਦੇ ਉੱਪਰ ਬਣਨਗੇ, ਪੈਚ ਦੇ ਉੱਪਰ ਵੀ ਥੋੜ੍ਹਾ ਜਿਹਾ ਡਿਜ਼ਾਇਨ ਬਣੂਗਾ। ਅਤੇ ਇਹ ਜਦੋਂ ਆਪਾਂ ਨੇ ਕਢਾਈ ਕਰਤੀ, ਤੁਹਾਨੂੰ ਫਿਰ ਪੂਰੇ ਸੂਟ ਦੀ ਵੀਡੀਓ ਫਿਰ ਦਿਖਾਵਾਂਗੇ। ਇਹ ਅੱਜ ਆਪਾਂ ਨੇ ਸਿਰਫ ਟਰੇਸ ਕੀਤਾ ਸੀਗਾ ਅਤੇ ਉਹ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਵੀ ਆਪਾਂ ਪੈਚ ਕਿਵੇਂ ਰੈਡੀ ਕਰ ਸਕਦੇ ਹਾਂ। ਇਹ ਉਹ ਫਲਾਵਰ ਨਾਲੋਂ ਥੋੜ੍ਹਾ ਜਿਹਾ ਅਲੱਗ ਆ ਪੈਚ ਹੈ ਨਾ, ਉਹ ਆਪਾਂ ਨੇ ਫਲਾਵਰ ਬਣਾਇਆ ਸੀਗਾ ਪੈਚ ਦਾ, ਅਤੇ ਇਹ ਪੈਚ ਆ ਗਿਆ ਆਪਣਾ ਸਟਰੇਟ ਅਤੇ ਕੱਟ ਵਰਕ। ਅਤੇ ਇਹ ਹੈਗਾ ਸਲਵਾਰ ਦੀ ਮੂਹਰੀ ਅਤੇ ਬਾਂਹ ਦੀ ਮੂਹਰੀ ਦੇ ਉੱਪਰ, ਅਤੇ ਗਲੇ 'ਤੇ ਆਪਣੇ ਇਹਦੇ ਡਿਜ਼ਾਈਨ ਹੈ ਅਤੇ ਥੋੜ੍ਹਾ ਥੋੜ੍ਹਾ ਘੇਰੇ 'ਤੇ ਹੈ, ਘੇਰੇ ਦੇ ਕੋਰਨਰ ਬਣੇ ਹੋਏ ਨੇ। ਉਹ ਆਪਾਂ ਤੁਹਾਨੂੰ ਬਾਅਦ ਵਿੱਚ ਵੀਡੀਓ ਬਣਾਵਾਂਗੇ ਹੈ ਨਾ, ਅਤੇ ਪੂਰਾ ਸੂਟ ਬਣੇ ਤੋਂ ਬਾਅਦ, ਅਤੇ ਉਹ ਆਪਾਂ ਤੁਹਾਨੂੰ ਪੂਰਾ ਸੂਟ ਬਣੇ ਤੋਂ ਵੀਡੀਓ ਦਿਖਾਵਾਂਗੇ। ਅਤੇ ਇਹ ਡਿਜ਼ਾਇਨ ਜਿਹੜਾ ਇਹ ਆਪਾਂ ਪੈਚ ਵਰਕ ਨਾਲ ਵੀ ਕਰ ਸਕਦੇ ਹਾਂ ਅਤੇ ਵਿਦਆਊਟ ਪੈਚ ਵੀ ਕਰ ਸਕਦੇ ਹਾਂ। ਜੇ ਕਿਸੇ ਵੀ ਭੈਣ ਨੇ ਇਹ ਵਰਕ ਕਰਨਾ ਹੋਵੇ ਜਾਂ ਕਰਵਾਉਣਾ ਹੋਵੇ ਤਾਂ ਤੁਸੀਂ ਸਾਡੇ ਤੋਂ ਵੀ ਇਹ ਵਰਕ ਕਰਵਾ ਸਕਦੇ ਹੋ। ਜੇ ਤੁਹਾਨੂੰ ਕਢਾਈ ਬਾਰੇ ਹੋਰ ਵੀ ਕੋਈ ਸਿੱਖਣਾ ਹੋਵੇ ਤੁਸੀਂ, ਤਾਂ ਸਾਡੇ ਇਸ ਚੈਨਲ ਦੇ ਉੱਪਰ ਕਢਾਈ ਦੀਆਂ ਹੋਰ ਵੀ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਨੇ, ਅਤੇ ਉਹ ਵੀ ਤੁਸੀਂ ਕਲਾਸਿਜ ਦੇ ਰੂਪ ਵਿੱਚ ਕੀਤੀਆਂ ਹੋਈਆਂ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ ਅਤੇ ਸਿੱਖ ਸਕਦੇ ਹੋ। ਅਤੇ ਇਹ ਆਪਣਾ ਸੈਕਿੰਡ ਸੂਟ ਹੈ ਜੀ, ਇਹਦੇ 'ਤੇ ਵੀ ਆਪਾਂ ਨੇ ਸੇਮ ਉਹੀ ਡਿਜ਼ਾਇਨ ਕਰਨਾ, ਪਰ ਇਹਦੇ 'ਤੇ ਆਪਾਂ ਨੇ ਪੈਚ ਨਹੀਂ ਕਰਨਾ ਹੈਗਾ ਅਤੇ ਪੈਚ ਤੋਂ ਅਲੱਗ ਕਰਨਾ ਇਹ, ਪਰ ਡਿਜ਼ਾਇਨ ਸੇਮ ਕਰਨਾ। ਅਤੇ ਤੁਸੀਂ ਇਹ ਸੂਟ ਵੀ ਦੇਖਿਓ ਵੀ ਇਹ ਆਪਾਂ ਕਿਵੇਂ ਰੈਡੀ ਕਰਦੇ ਹਾਂ। ਅਤੇ ਇਹ ਕੋਰਨਰਾਂ ਵਾਲਾ ਡਿਜ਼ਾਇਨ ਹੈ, ਇਹੀ ਡਿਜ਼ਾਇਨ ਆਪਾਂ ਨੇ ਉਹ ਸੂਟ 'ਤੇ ਵੀ ਕੀਤਾ ਸੀਗਾ ਜਿਹੜਾ ਆਪਾਂ ਪਹਿਲਾਂ ਲਵੈਂਡਰ ਸੂਟ ਦੀ ਟਰੇਸ ਕੀਤੀ ਆ, ਜਿਹਤੇ ਆਪਾਂ ਨੇ ਪੈਚ ਲਗਾਇਆ। ਉਹਦੇ ਆਪਾਂ ਬਾਹਾਂ 'ਤੇ ਪੈਚ ਲਗਾਇਆ ਅਤੇ ਮੂਰੀਆਂ 'ਤੇ ਪੈਚ ਲਗਾਇਆ। ਇਹ ਆਪਾਂ ਵਿਦਆਊਟ ਪੈਚ ਕਰਨਾ ਹੈ ਵਰਕ, ਅਤੇ ਵਿਦਆਊਟ ਪੈਚ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਵਰਕ ਕਿਵੇਂ ਕਰਾਂਗੇ ਇਹਦੇ 'ਤੇ। ਉਹ ਆਪਾਂ ਅਲੱਗ ਤੋਂ ਵੀਡੀਓ ਤੁਹਾਨੂੰ ਬਣਾ ਕੇ ਫੇਰ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਨੇ ਇਸ 'ਤੇ ਵਰਕ ਕਿਵੇਂ ਕਰਨਾ ਹੈ। ਅਤੇ ਬਾਕੀ ਹੋਰ ਕਢਾਈ ਸਿੱਖਣ ਵਾਸਤੇ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇਹਦੇ 'ਤੇ ਆਪਾਂ ਕਲਾਸਿਸ ਦੇ ਵਿੱਚ ਵੀਡੀਓਜ਼ ਪਾਈਆਂ ਹੋਈਆਂ ਨੇ ਅਤੇ ਤੁਸੀਂ ਉਹਦੇ ਤੋਂ ਕਢਾਈ ਸਿੱਖ ਸਕਦੇ ਹੋ। ਇਹਦੇ ਵੀ ਮੂਰੀਆਂ 'ਤੇ ਵਰਕ ਹੈ, ਬਾਹਾਂ 'ਤੇ ਹੈ ਅਤੇ ਗਲਾ ਨਹੀਂ ਹੈਗਾ ਇਹਦਾ ਅਤੇ ਘੇਰੇ 'ਤੇ ਹੈ। ਇਹਦੇ 'ਤੇ ਵਰਕ ਥੋੜ੍ਹਾ ਜਿਹਾ ਘੱਟ ਹੈ, ਉਹ ਜਿਹੜਾ ਦੂਸਰਾ ਸੂਟ ਸੀਗਾ ਉਹਦੇ 'ਤੇ ਵਰਕ ਥੋੜ੍ਹਾ ਜਿਹਾ ਜ਼ਿਆਦਾ ਹੈ। ਜਦੋਂ ਇਹ ਸੂਟ ਰੈਡੀ ਹੋ ਗਏ, ਇਹ ਸੂਟ ਦੀ ਇਹ ਵਾਲੇ ਸੂਟ ਦੀ ਆਪਾਂ ਵਰਕ ਦੀ ਵੀਡੀਓ ਬਣਾ ਕੇ ਪਾਵਾਂਗੇ ਅਤੇ ਪੈਚ ਵਰਕ ਵਾਲੇ ਦੀ ਆਪਾਂ ਬਣੇ ਹੋਏ ਦੀ ਵੀਡੀਓ ਪਾਵਾਂਗੇ। ਅਤੇ ਤੁਸੀਂ ਸਾਰੇ ਸੂਟ ਦੀ ਵੀਡੀਓ ਧਿਆਨ ਨਾਲ ਦੇਖਿਓ ਅਤੇ ਡਿਜ਼ਾਇਨ ਬਾਰੇ ਦੱਸਿਓ ਵੀ ਤੁਹਾਨੂੰ ਇਹ ਡਿਜ਼ਾਇਨ ਕਿਵੇਂ ਦਾ ਲੱਗਿਆ। ਅਤੇ ਇਸ ਤਰ੍ਹਾਂ ਹੀ ਆਪਾਂ ਸੂਟ 'ਤੇ ਟਰੇਸ ਕਰ ਸਕਦੇ ਹਾਂ। ਬਾਕੀ ਸੂਟਾਂ 'ਤੇ ਜੇ ਕਿਸੇ ਭੈਣ ਨੇ ਪੈਚ ਵਰਕ ਲਾਉਣਾ ਹੋਵੇ ਤਾਂ ਇਸ ਤਰ੍ਹਾਂ ਤੁਸੀਂ ਪੈਚ ਵਰਕ ਲਗਾ ਸਕਦੇ ਹੋ। ਅਤੇ ਇਹ ਡਿਜ਼ਾਇਨ ਹੈ ਜਿਵੇਂ ਆਪਾਂ ਬਿਨਾਂ ਪੈਚ ਵਰਕ ਤੋਂ ਵੀ ਕਰ ਸਕਦੇ ਹਾਂ ਅਤੇ ਪੈਚ ਵਰਕ ਦੇ ਨਾਲ ਵੀ ਆਪਾਂ ਕਰ ਸਕਦੇ ਹਾਂਗੇ।
ਤੇ ਇਹ ਬਹੁਤ ਸੋਹਣਾ ਡਿਜ਼ਾਇਨ ਬਣੂਗਾ। ਇਹ ਆਪਾਂ ਨੇ ਜਰੀ ਵਿਦ ਕਲਰ ਅਟੈਚ ਕਰਕੇ ਹੈ ਨਾ, ਉਸ ਤਰ੍ਹਾਂ ਇਹ ਰੈਡੀ ਸੂਟ ਆਪਾਂ ਕਰਾਂਗੇ। ਤੁਸੀਂ ਵੀਡੀਓ ਵਿੱਚ ਦੇਖਿਓ।
ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ, ਤਰੀਕਾ ਤੁਹਾਡੇ ਸਮਝ ਆਇਆ? ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਤਰੀਕਾ ਤੁਹਾਨੂੰ ਕਿੱਦਾਂ ਦਾ ਲੱਗਿਆ। ਅਸੀਂ ਅੱਗੇ ਤੋਂ ਵੀ ਤੁਹਾਡੇ ਲਈ ਕਢਾਈ ਦੇ ਸੋਹਣੇ ਸੋਹਣੇ ਡਿਜ਼ਾਈਨਾਂ ਦੀ ਵੀਡੀਓ ਤੇ ਸਿਲਾਈ ਸੰਬੰਧੀ ਜੋ ਵੀ ਜਾਣਕਾਰੀ ਹੈ ਨਾ, ਉਹਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ, ਤੇ ਵੀਡੀਓ ਵਧੀਆ ਲੱਗੀ ਤੇ ਲਾਈਕ ਵੀ ਕਰਿਓ। ਤੇ ਚਲੋ ਜੀ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।